ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 6 ਨਵੰਬਰ ਹੈ। ਮੈਂ ਗੁਰਨੂਰ ਕੌਰ, ਕਲਾਸ 9ਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ਼ੇਖ ਫਰੀਦ ਜੀ ਆਖਦੇ ਹਨ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤ ਮੀਠੀਆਂ, ਰੱਬ ਨਾ ਪੂਜਣ ਤੁਧ। ਹੇ ਭਾਈ, ਸ਼ੱਕਰ, ਖੰਡ, ਮਿਸਰੀ, ਸ਼ਹਿਦ, ਮੱਝ ਦਾ ਦੁੱਧ ਆਦਿ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹਨ, ਪਰ ਜੋ ਮਿਠਾਸ, ਜੋ ਆਨੰਦ ਪਰਮੇਸ਼ਰ ਦੇ ਨਾਮ ਵਿੱਚ ਹੈ, ਉਸ ਦੀ ਬਰਾਬਰੀ ਇਹ ਵਸਤਾਂ ਨਹੀਂ ਕਰ ਸਕਦੀਆਂ। ਪਰਮੇਸ਼ਰ ਦਾ ਨਾਮ ਉੱਤਮ ਹੈ, ਸ੍ਰੇਸ਼ਟ ਹੈ। ਇਸ ਦੀ ਬਰਾਬਰੀ ਸੰਸਾਰ ਦੀ ਹੋਰ ਕੋਈ ਵੀ ਚੀਜ਼ ਨਹੀਂ ਕਰ ਸਕਦੀ। ਫਰੀਦਾ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਫਰੀਦ ਜੀ ਆਖਦੇ ਹਨ, ਹੇ ਭਾਈ, ਮੇਰੀ ਰੋਟੀ ਰੁੱਖੀ ਸੁੱਖੀ ਹੈ, ਮਿੱਸੀ ਹੈ, ਬੜੀ ਸਖਤ ਹੈ, ਪਰ ਹੈ ਹੱਕ ਹਲਾਲ ਦੀ, ਮੇਰੀ ਮਿਹਨਤ ਨਾਲ ਕਮਾਈ ਹੋਈ ਹੈ। ਬੜੀ ਸਾਦੀ ਜਿਹੀ ਰੋਟੀ ਹੈ। ਮੇਰੀ ਜੋ ਭੁੱਖ ਹੈ, ਇਹ ਸਲੂਣਾ ਹੈ, ਇਹ ਸਬਜ਼ੀ ਹੈ। ਮੈਂ ਇਹ ਰੋਟੀ ਬੜੇ ਆਨੰਦ ਨਾਲ ਖਾਂਦਾ ਹਾਂ। ਜਿਨ੍ਹਾਂ ਲੋਕਾਂ ਨੇ ਹਰਾਮ ਦੀ ਕਮਾਈ ਦੀ ਚੰਗੀ, ਚੋਪੜੀ, ਸੁਆਦਲੀ ਰੋਟੀ ਖਾਧੀ ਹੈ, ਉਹ ਬੜੇ ਕਸ਼ਟ ਸਹਿਣਗੇ। ਉਹਨਾਂ ਨੂੰ ਹਰਾਮ ਦੀ ਕਮਾਈ ਦਾ ਲੇਖਾ ਜੋਖਾ ਦੇਣਾ ਪਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਹੱਕ ਹਲਾਲ ਦੀ ਕਮਾਈ ਨਾਲ ਬਣੀ ਸਾਦੀ ਰੋਟੀ ਖਾਣੀ ਚੰਗੀ ਹੈ। ਸਾਦੀ ਰੋਟੀ ਖਾ ਕੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਹਰਾਮ ਦੀ ਕਮਾਈ ਨਾਲ ਬਣੀ ਰੋਟੀ ਖਾਣ ਨਾਲ ਪਰਮੇਸ਼ਰ ਦੀ ਦਰਗਾਹ ਵਿੱਚ ਲੇਖਾ ਦੇਣਾ ਪਵੇਗਾ, ਕਸ਼ਟ ਸਹਿਣੇ ਪੈਣਗੇ। ਹਰਾਮ ਦੀ ਕਮਾਈ ਨਾਲ ਬਣੀ ਰੋਟੀ ਜ਼ਹਿਰ ਵਰਗੀ ਹੈ। ਇਸ ਨੂੰ ਨਾ ਆਪ ਖਾਓ, ਨਾ ਹੀ ਆਪਣੇ ਬੱਚਿਆਂ ਨੂੰ ਖਵਾਓ। ਪਿਆਰੇ ਵਿਦਿਆਰਥੀਓ, ਸਾਰੀ ਉਮਰ ਇਮਾਨਦਾਰੀ ਨਾਲ ਕਮਾਈ ਕਰਿਓ। ਇਮਾਨਦਾਰੀ ਨਾਲ ਬਣੀ ਰੋਟੀ ਖਾਣੀ ਚੰਗੀ ਹੈ। ਠੱਗੀ ਠੋਰੀ ਦੀ ਕਮਾਈ ਨਾਲ ਬਣੀ ਰੋਟੀ ਜ਼ਹਿਰ ਵਰਗੀ ਹੈ। ਨਾ ਆਪ ਜ਼ਹਿਰ ਖਾਇਓ, ਨਾ ਪਰਿਵਾਰ ਨੂੰ ਖਵਾਇਓ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।